ਭਰਾ ਵੀਰ ਆ, ਕਈ ਵਾਰੀ ਕਿਉਂਕਿ ਘਰੋਂ ਵੀ ਡਰ ਆ, ਉਮਰ ਵੀ ਛੋਟੀ ਆ। ਕਿਹੜੇ ਪਿੰਡੋਂ ਆਏ ਹੋ? ਸਮਾਲਸਰੋਂ। ਪਲੇਅਰ ਹੋ? ਓ ਮੇਰੇ ਰੱਬਾ, ਹੌਸਲਾ ਪਲੀਜ਼। ਸਾਰੀ ਗੱਲ ਨਾ ਪੁੱਤ ਕਲੀਅਰ ਦੱਸੀ ਦੀ ਆ ਵੀ ਅਸੀਂ ਪਲੇਅਰ ਆ। ਠਰੰਮੇ ਨਾਲ ਜਿਹੜਾ ਕੰਮ ਹੋ ਗਿਆ ਤਾਂ ਹੋ ਗਿਆ ਹੁੰਦਾ। ਮੁੰਡੇ ਬੱਚੇ ਆ। ਕਿੰਨਾ ਨੰਬਰ ਹੈ? ਪੀ ਵੀ ਪੈਂਹਠ ਪੰਦਰਾਂ ਉੱਨੀ। ਕਿਹੜਾ ਮੋਟਰਸਾਈਕਲ ਆ? ਸਿਟੀ ਸੌ ਮੋਟਰਸਾਈਕਲ ਆ ਲਾਲ ਰੰਗ ਦਾ, ਮੋਟਰਸਾਈਕਲ ਆ ਲਾਲ ਰੰਗ ਦਾ। ਮੇਰੇ ਭਰਾ, ਹੁਣ ਮੈਂ ਕਿਹਨੂੰ ਕਹਾਂ ਭਾਈ ਤੂੰ ਚੁੱਕਿਆ ਤਾਂ ਵਾਪਸ ਕਰ ਜਾ, ਪਰ ਜਿਹਨੇ ਵੀ ਚੁੱਕਿਆ ਯਾਰ, ਪਲੇਅਰ ਸਤਵੰਜਾ ਕਿਲੋ ਖੇਡੇ ਆ, ਗਰੀਬ ਪਰਿਵਾਰਾਂ ਦੇ ਪਲੇਅਰ ਨੇ। ਪਲੀਜ਼ ਜੇ ਕੋਈ ਲੈ ਗਿਆ ਤੇ ਪਲੀਜ਼ ਇੱਥੇ ਖੜਾ ਕਰ ਜੋ ਯਾਰ, ਇਹਨਾਂ ਨੇ ਸਿਆਣ ਹੀ ਲੈਣਾ। ਛੋਟੇ ਪਲੇਅਰ ਨੇ, ਇਹਨਾਂ ਦੇ ਹੌਸਲੇ ਟੁੱਟ ਜਾਣਗੇ। ਜੇ ਮਿਲਦਾ ਤਾਂ ਠੀਕ ਆ, ਪਰ ਨਹੀਂ ਸੰਗਤ ਕਲਾਂ ਨੂੰ ਬੇਨਤੀ ਕਰਾਂਗੇ ਕਿੰਨੇ ਕੁ ਪੈਸਿਆਂ ਦਾ ਮੋਟਰਸਾਈਕਲ ਆ ਉਹ ਮੈਨੂੰ ਦੱਸੀ ਜ਼ਰੂਰ ਬਾਅਦ ਦੇ ਵਿੱਚ।
ਯਾਰ ਆਪਾਂ ਨਾ ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਯਾਰ, ਸਾਰੀ ਸੰਗਤ ਹੈ, ਤੁਸੀਂ ਰੱਬ ਹੋ ਸਾਡੇ ਲਈ। ਇਹ ਮੁੰਡੇ ਨਾਲ ਕੌਡੀ ਖੇਡਣ ਆਏ ਸੀਗੇ, ਇਹਨਾਂ ਦਾ ਮੋਟਰਸਾਈਕਲ ਚੱਕਿਆ ਗਿਆ। ਯਾਰ ਉਹ ਜਵਾਕ ਖੜਾ ਰੋਈ ਜਾਂਦਾ, ਜਿੰਨੀ ਜੋ ਕਿ ਅਸੀਂ ਕਰਦੇ ਆ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਪਹਿਲਾਂ ਆਪਾਂ ਜੱਫਿਆਂ ਦੇ ਕਿਵੇਂ ਵੇਰ ਵੇਰ ਕੇ ਲਾਉਂਦੇ ਰਹੇ ਆ ਵੀ ਇਹ ਤੇ ਪੰਦਰਾਂ ਸੌ, ਇਹਦੇ ਤੇ ਦੋ ਹਜ਼ਾਰ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਸੀਂ ਸਾਡੇ ਵੱਡੇ ਹੋ। ਆਪਾਂ ਕਿਵੇਂ ਪਹਿਲਾਂ ਜੱਫਿਆਂ ਤੇ ਮੇਰਾ ਨਾਂ ਬੋਲ, ਮੇਰਾ ਨਾਂ ਬੋਲ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਅਸੀਂ ਵੀ ਕਰਦੇ ਆ। ਆਹ ਦੇਖ, ਅਸੀਂ ਵੀ ਕਰਦੇ, ਜਿੰਨੀ ਜੋਗਾ ਹੋਇਆ ਮੈਂ ਕਰੂੰਗਾ, ਬੂਟੇ ਬਾਈ ਤੋਂ ਕਰਾਊਂਗਾ, ਪ੍ਰਬੰਧਕਾਂ ਤੋਂ ਕਰਾਊਂਗਾ, ਭਾਵੇਂ ਦੋ ਦੋ ਚਾਰ ਚਾਰ ਸੌ ਤੈਨੂੰ ਦੇਣ। ਤੂੰ ਪਲੇਅਰ ਹੈ, ਸਾਡਾ ਘਰ ਤੇਰੇ ਘਰ ਤੋਂ ਚੱਲਦਾ, ਤੇਰੇ ਤੋਂ ਚੱਲਦਾ ਸਾਡਾ ਘਰ। ਜੇ ਪਲੇਅਰ ਹੈ ਤੇ ਅਸੀਂ ਬੁਲਾਰੇ ਤਾਂ ਹੈ, ਅਸੀਂ ਜਿੰਨੀ ਜੋਗੇ ਹੋਏ ਤੇਰੇ ਨਾਲ ਹੈ। ਬਈ ਇਹਦਾ ਮੋਟਰਸਾਈਕਲ ਚੱਕਿਆ ਗਿਆ। ਇਹ ਸਾਰੇ ਵੀਰਾਂ ਨੂੰ ਮੈਂ ਯਾਰ ਤੁਹਾਨੂੰ ਸੌ ਸੌ ਨਾਲ ਪੰਜਾਹ ਪੰਜਾਹ ਨਾਲ ਕੋਈ ਫਰਕ ਨਹੀਂ ਪੈਂਦਾ। ਜਿਹੜੇ ਕਿਸੇ ਕੋਲੇ ਪੰਜਾਹ ਰੁਪਏ ਨਾ ਹੋਏ, ਸੌ ਨਾ ਹੋਇਆ, ਤੁਸੀਂ ਆ ਕੇ ਮੈਨੂੰ ਕਹਿ ਦੋ ਵੀ ਮੇਰੇ ਕੋਲ ਤੇ ਪੰਜਾਹ ਵੀ ਇਹਨੂੰ ਦੇਣ ਨੂੰ ਹੈ ਨਹੀਂ, ਤੁਹਾਡੀ ਥਾਂ ਤੇ ਅੱਸੀ ਦੇ ਦਾਂਗੇ। ਪਰ ਆਪਾਂ ਯਾਰ ਪੰਜਾਹ ਪੰਜਾਹ ਨਾਲ ਕੀ ਫਰਕ ਪੈਂਦਾ? ਤੁਸੀਂ ਮੇਰੇ ਵੀਰ ਹੋ। ਇਹ ਜਵਾਕ ਰੋਈ ਜਾਂਦਾ। ਸਾਰੇ ਰੈਫਰੀਆਂ ਨੂੰ ਵੀ ਬੇਨਤੀ ਹੈ, ਜੇਤੋ ਵਾਲਿਆ ਸਾਰਿਆਂ ਤੋਂ ਸੌ ਸੌ ਪੰਜਾਹ ਪੰਜਾਹ ਲੈਣਾ। ਮੈਂ ਮੈਂ ਅਵਤਾਰ ਵੀਰ ਨੂੰ ਬੇਨਤੀ ਕਰਦਾ, ਮੈਂ ਸਾਰਿਆਂ ਤੋਂ ਸੌ ਸੌ ਪੰਜਾਹ ਪੰਜਾਹ ਲੈਣੇ ਆ। ਆ ਵੀਰਾਂ ਨੇ ਪਹੁੰਚਦੇ ਕਰਤੇ ਆ, ਤੈਨੂੰ ਕੁਝ ਨਾ ਕੁਝ ਕਰਕੇ ਦੇਵਾਂਗੇ।
ਇਹ ਕਿੰਨੇ ਪਲੇਅਰ ਆ ਸਾਰੇ? ਨੌ ਜਣੇ। ਕਿ ਇੱਕ ਮਿੰਟ ਸਾਰੇ ਆ ਜਾਓ ਭਰਾ ਬਣ ਕੇ।
ਇੱਕ ਮਿੰਟ, ਇੱਕੋ ਮਿੰਟ, ਇੱਕੋ ਮਿੰਟ, ਇੱਕੋ ਮਿੰਟ ਭਰਾ ਜੀ, ਨਾ ਯਾਰ ਐਦਾਂ ਨਾ ਕਰੋ ਤੁਸੀਂ ਵੀ। ਆ ਲੜਕੀਆਂ ਦੇ ਸ਼ੋਅ ਮੈਚ ਦੀਆਂ ਟੀਮਾਂ ਆ ਗਈਆਂ ਜੀ, ਪਲੀਜ਼ ਲੜਕੇ ਇੱਕੋ ਥੋੜਾ ਕੈਮਰੇ ਦੇ ਮੂਹਰੇ ਚਲੇ ਜਾਓ ਭਰਾ ਬਣ ਕੇ।
ਹੈਲੋ।
ਹਾਂ, ਪੱਪੀ ਸਾਡੇ ਬਾਈ ਸਰਪੰਚ ਸਾਹਿਬ, ਇੱਕ ਮਿੰਟ ਪਲੀਜ਼। ਹਾਂਜੀ, ਮੋਟਰਸਾਈਕਲ ਦਾ ਨੰਬਰ ਆ ਜੀ ਪੀ ਬੀ ਪੈਂਹਠ ਤੇ ਕਿੰਨਾ ਦੂਜਾ ਪੰਦਰਾਂ ਕਿੰਨਾ ਜੀ ਖੜਾ ਕਿਤੇ ਸੀ। ਪੰਜਾਬ ਪੁਲਿਸ ਆਈ ਆ, ਸਾਡੇ ਬਹੁਤ ਸਤਿਕਾਰਯੋਗ ਵੀਰ, ਮੈਂ ਸਤਿਕਾਰ ਕਰਾਂ ਸਾਡੇ ਗੁਰਜੀਵਨ ਸਿੰਘ ਜੀ ਪੱਕਾ ਕਲਾਂ, ਸੀਐਮ ਸਿਕਿਉਰਿਟੀ ਬਾਈ ਕੁਲਦੀਪ ਸਿੰਘ ਜੀ ਫੱਲੜ, ਪੀਆਰਟੀਸੀ ਮੀਤ ਪ੍ਰਧਾਨ ਬਠਿੰਡਾ ਡਿਪੂ ਤੋਂ, ਬਾਈ ਰਣਜੀਤ ਸਿੰਘ ਜੀ ਚਹਿਲ ਸੰਗਤ ਤੋਂ, ਤੇ ਨਾਲ ਜਗਜੀਤ ਸਿੰਘ ਜੀ, ਮਨਪ੍ਰੀਤ ਸਿੰਘ ਜੀ ਪੰਜਾਬ ਪੁਲਿਸ, ਤੇ ਬੱਗੀ ਹੇਅਰ ਸਾਡਾ ਸੰਗਤ। ਪੰਦਰਾਂ ਉੱਨੀ ਨੰਬਰ ਸੀਗਾ ਜੀ ਮੋਟਰਸਾਈਕਲ ਦਾ, ਪੰਜਾਬ ਪੁਲਿਸ ਵਾਲੇ ਪੁੱਛ ਰਹੇ ਆ ਸਾਡੇ ਭਰਾ। ਪੰਦਰਾਂ ਉੱਨੀ ਪੀਵੀ ਪੈਂਹਠ ਪੰਜਾਬ ਪੁਲਿਸ ਜਾ ਰਹੀ ਹੈ। ਬੜੀ ਜ਼ਿੰਮੇਵਾਰੀ ਨਾਲ, ਬੜੀ ਤਨਦੇਹੀ ਨਾਲ ਇਹਨਾਂ ਨੇ ਅੱਜ ਆਪਣੀ ਡਿਊਟੀ, ਆਪਣੀ ਸੇਵਾ ਅਦਾ ਕੀਤੀ ਹੈ। ਤੇ ਸਮਾਲਸਰ ਦੇ ਪਲੇਅਰ ਨੇ ਜਿਨ੍ਹਾਂ ਦਾ ਮੋਟਰਸਾਈਕਲ ਚੱਕਿਆ ਗਿਆ। ਤੂੰ ਐ ਕਰ ਵੀ ਜਿਹੜੇ ਇੱਥੋਂ ਇਕੱਠੇ ਹੁੰਦੇ ਬਾਕੀ ਠੀਕ ਹੈ। ਪਤਾ ਨਹੀਂ ਸਾਡਾ ਭਰਾ ਸ਼ਾਇਦ ਉਹ ਲਾਈਵ ਦੇਖ ਰਿਹਾ ਕਿ ਨਹੀਂ ਦੇਖ ਰਿਹਾ, ਪਰ ਉਹ ਸਾਡਾ ਵੱਡਾ ਬਾਈ ਹੈ। ਕਿਉਂ ਅਮਰਤ, ਜੋ ਸੁਖਦੇਵ ਬਾਈ ਨੂੰ ਕਹਿਤਾ ਉਹਨੇ ਕਦੇ ਮੋੜਿਆ ਹੀ ਨਹੀਂ। ਜਿੰਨੇ ਇੱਥੇ ਤੁਹਾਨੂੰ ਤੋਂ ਪੈਸੇ ਜੁੜਦੇ ਆ ਠੀਕ ਆ, ਬਾਕੀ ਬਾਈ ਸੁਖਦੇਵ ਤੋਂ ਦਵਾ ਦਿਆਂਗੇ। ਸਾਡਾ ਵੱਡਾ ਭਰਾ ਬਾਈ ਸੁਖਦੇਵ ਪ੍ਰਧਾਨ ਸਮਾਲਸਰ, ਬਹੁਤ ਪਰਮਿੱਤਰ ਹੈ। ਆ ਮੇਰੇ ਵੀਰ ਪੁੱਛ ਰਹੇ ਨੇ ਤੁਹਾਡਾ ਗੂਗਲ ਪੇ ਨੰਬਰ, ਉਹ ਵੀ ਦੇ ਦਿਓ। ਸੰਗਤ ਵਾਲਿਓ, ਇੱਕ ਮੈਂ ਗੱਲ ਕਰਦਾ, ਬੇਨਤੀ ਕਰਦਾ ਤੁਹਾਡੇ ਚਰਨਾਂ 'ਚ, ਇਹ ਮੁੰਡੇ ਨਵੇਂ ਨੇ, ਸਤਵੰਜਾ ਵਾਲੇ ਨੇ, ਜਿੰਨਾ ਕਿ ਇਹਨਾਂ ਦਾ ਮੋਟਰਸਾਈਕਲ ਉਹਦੀ ਕੀਮਤ ਆ ਨਾ, ਇਹ ਪਿੰਡ ਦੇ ਵਿੱਚੋਂ ਨਾਰਾਜ਼ ਨਹੀਂ ਜਾਣੇ ਚਾਹੀਦੇ। ਇਹ ਨੋਟ ਕਰ ਲਿਓ, ਮੇਰੀ ਬੇਨਤੀ ਹੈ ਸਾਡੇ ਸਾਰੇ ਪਲੇਅਰਾਂ ਵੱਲੋਂ, ਰੈਫਰੀਆਂ ਵੱਲੋਂ, ਬੁਲਾਰਿਆਂ ਵੱਲੋਂ ਤੇ ਸਾਰੇ ਖਿਡਾਰੀ ਵੀਰਾਂ ਵੱਲੋਂ। ਇਹ ਪਲੇਅਰ ਨਿਰਾਸ਼ ਨਹੀਂ ਜਾਣੇ ਚਾਹੀਦੇ ਵੀ ਸਾਡਾ ਮੋਟਰਸਾਈਕਲ ਚੱਕਿਆ ਗਿਆ, ਉਨੀ ਕੀਮਤ ਦਾ ਮੋਟਰਸਾਈਕਲ ਆਪਾਂ ਨੂੰ ਦਵਾਉਣਾ ਇਹਨਾਂ ਨੂੰ। ਅਵਤਾਰ ਚਾਹਲ ਜੀ ਸਾਡੇ ਆਸਟ੍ਰੇਲੀਆ ਤੋਂ, ਉਹਨੇ ਪੰਜ ਹਜ਼ਾਰ ਰੁਪਇਆ ਜਿਹੜੇ ਭਰਾਵਾਂ ਦਾ ਮੋਟਰ ਪੰਜਾਬ ਪੁਲਿਸ ਲੱਭਣ ਗਈ ਹੈ, ਪੰਜਾਬ ਪੁਲਿਸ। ਹਾਂ, ਜਿਹੜਾ ਗੂਗਲ ਪੇ ਨੰਬਰ ਆ ਜੀ ਉਹ ਆ ਨੜਿਨਵੇਂ ਇੱਕ ਸੌ ਚਾਲੀ ਇੱਕ ਚਾਲੀ ਤਰਾਨਵੇਂ ਜ਼ੀਰੋ ਪੰਤਾਲੀ। ਉਹ ਜਿਹੜੇ ਖਿਡਾਰੀ ਵੀਰਾਂ ਦਾ, ਸਾਡਾ ਭਰਾਵਾਂ ਦਾ ਮਾਈਕ ਲਿਆ ਯਾਰ ਇੱਕ ਮਿੰਟ ਰਾਜਵੀਰ।
ਆ ਜਿਹੜੇ ਵੀਰ ਸਮਾਲਸਰੀਏ ਮਾਇਆ ਇਕੱਠੇ ਕਰਦੇ ਸੀਗੇ, ਪਲੀਜ਼ ਉਹ ਜ਼ਰੂਰ ਸਾਨੂੰ ਦੱਸਣ। ਤੇ ਹੁਣੇ ਹੁਣੇ ਜਿਹੜਾ ਫੋਨ ਹੈ ਬਾਈ ਸੁਖਦੇਵ ਸਿੰਘ ਜੀ ਪ੍ਰਧਾਨ ਸਮਾਲਸਰੀਏ ਦਾ ਆ ਗਿਆ ਹੈ। ਉਹ ਮੈਚ ਤਾਂ ਨਹੀਂ ਦੇਖ ਰਿਹਾ ਸੀ, ਪਰ ਉਹਦੇ ਸਾਥੀਆਂ ਨੇ ਜਦੋਂ ਲਾਈਵ ਦੇਖਿਆ ਤੇ ਬਾਈ ਨੂੰ ਫੋਨ ਕਰਕੇ ਕਿਹਾ ਵੀ ਯਾਰ ਉੱਥੇ ਬਾਈ ਆਹ ਗੱਲ ਹੋ ਗਈ ਆ ਵੀ ਆਪਣੇ ਪੇਂਡੂਆਂ ਦਾ ਜਿਹੜਾ ਮੋਟਰਸਾਈਕਲ ਉਹ ਚੱਕਿਆ ਗਿਆ। ਬਾਈ ਸੁਖਦੇਵ ਜੀ ਕਹਿੰਦਾ ਵੀ ਮੇਰੇ ਵੱਲੋਂ ਪਹਿਲਾਂ ਤਾਂ ਸੰਗਤ ਕਲਾਂ ਦੀ ਕਮੇਟੀ ਦਾ ਧੰਨਵਾਦ ਕਰ ਦਿਓ ਤੇ ਬਾਅਦ ਵਿੱਚ ਉਹਨਾਂ ਭਰਾਵਾਂ ਦਾ ਧੰਨਵਾਦ ਕਰਿਓ ਜਿਹੜੇ ਮੇਰੇ ਪਿੰਡ ਦੇ ਇਹਨਾਂ ਪਲੇਅਰਾਂ ਦੀ ਹੈਲਪ ਲਈ ਮਾਇਆ ਦੇ ਰਹੇ ਨੇ। ਜਿੰਨੇ ਵੀ ਪੈਸੇ ਇੱਥੇ ਇਕੱਠੇ ਹੋ ਗਏ, ਬਾਕੀ ਜੋ ਮੋਟਰਸਾਈਕਲ ਦੀ ਕੀਮਤ ਦੇ ਪੈਸੇ ਇਕੱਠੇ ਹੋਣੋਂ ਰਹਿੰਦੇ ਨੇ, ਉਹ ਬਾਈ ਸੁਖਦੇਵ ਪ੍ਰਧਾਨ ਜੀ ਕਹਿ ਰਹੇ ਨੇ ਵੀ ਮੇਰੇ ਭਰਾ ਐਨ ਆਰ I ਵੀਰ ਮੇਰੇ ਨਗਰ ਦੇ ਜਾਂ ਮੇਰੇ ਸਾਥੀ, ਅਸੀਂ ਉਹਨਾਂ ਵੱਲੋਂ ਬਾਕੀ ਪੈਸੇ ਇਕੱਠੇ ਕਰਕੇ ਜਿਹੜਾ ਮੋਟਰਸਾਈਕਲ ਹੈ, ਹੁਣ ਤਾਂ ਮੋਟਰਸਾਈਕਲ ਮੈਨੂੰ ਲੱਗਦਾ ਵੀ ਸਤਾਰਾਂ ਕੇ ਅਠਾਰਾਂ ਮਾਡਲ ਸੀਗਾ, ਤੇ ਜਾਂ ਤਾਂ ਹੁਣ ਇਹਨੂੰ ਛੱਬੀ ਮਿਲੂਗਾ ਤੇ ਜਾਂ ਫਿਰ ਇਹਨੂੰ ਨਹੀਂ ਛੱਬੀ ਮਿਲੂਗਾ, ਦਸੰਬਰ ਛੱਬੀ 'ਚ ਹੀ ਆਉਣਾ ਹਨਾ। ਲੈ ਵੀ ਭਾਈ ਹੁਣ ਤੈਨੂੰ ਛੱਬੀ ਲੈ ਕੇ ਦੇਵਾਂਗੇ ਨਵਾਂ। ਜਿੰਨੇ ਪੈਸੇ ਇਕੱਠੇ ਹੁੰਦੇ ਆ ਤੁਹਾਨੂੰ ਦੱਸੋ ਵੀ ਇੰਨੇ ਪੈਸੇ ਇਕੱਠੇ ਸਾਡੇ ਕੋਲ ਹੋ ਗਏ ਆ। ਵੇਖੋ ਪ੍ਰਧਾਨ ਜੀ ਨੇ ਪਹਿਲਾਂ ਮੈਨੂੰ ਇਹ ਕਿਹਾ ਵੀ ਪਹਿਲਾਂ ਸੰਗਤ ਕਲਾਂ ਦੀ ਕਮੇਟੀ ਦਾ ਧੰਨਵਾਦ ਕਰਿਓ ਤੇ ਨਾਲ ਉਹਨਾਂ ਬਾਅਦ ਚ ਉਹਨਾਂ ਭਰਾਵਾਂ ਦਾ ਧੰਨਵਾਦ ਕਰਿਓ ਜਿਹੜੇ ਗੂਗਲ ਪੇ ਪੈਸੇ ਕਰ ਰਹੇ ਨੇ ਜਾਂ ਇੱਥੋਂ ਵੀਰਾਂ ਨੇ ਹੈਲਪ ਦਿੱਤੀ। ਅਸੀਂ ਸਾਰੇ ਜਿਹੜੇ ਕਾਊਂਟ ਕਰਕੇ ਤੁਹਾਨੂੰ ਦੱਸਾਂਗੇ ਵੀ ਇੰਨੇ ਪੈਸੇ ਇੱਥੇ ਇਕੱਠੇ ਹੋ ਗਏ ਆ, ਇੰਨੇ ਪੈਸੇ ਬਾਕੀ ਹੋਰ ਮੋਟਰਸਾਈਕਲ ਤੇ ਲੱਗਣੇ ਆ। ਫੇਰ ਸਾਰਿਆਂ ਦਾ ਧੰਨਵਾਦ। ਥੋੜਾ ਸਾਡੇ ਪਲੇਅਰ ਨਵੇਂ ਨੇ, ਉਹ ਇੰਨੇ ਕੁ ਭਾਵੁਕ ਹੋ ਗਏ, ਇੰਨੇ ਕੁ ਜਜ਼ਬਾਤੀ ਹੋ ਗਏ, ਇੰਨੇ ਕੁ ਚੱਕਰ 'ਚ ਪੈ ਗਏ, ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਵੀ ਸਾਡਾ ਨੰਬਰ ਹੁੰਦਾ ਹੈ ਨਿਆਣਿਆਂ ਦਾ ਜਦੋਂ ਇਦਾਂ ਦਾ, ਆਪਾਂ ਵੀ ਇਦਾਂ ਦੇ ਰਹੇ ਆ। ਕਿਉਂਕਿ ਜਦੋਂ ਕਿਸੇ ਗਰੀਬ ਪਰਿਵਾਰ ਦੇ ਬੱਚੇ ਨੇ ਮੋਟਰਸਾਈਕਲ ਲਿਆ ਹੋਵੇ, ਇੱਕ ਹੋਰ ਗੱਲ ਹੈ ਕਿ ਪਿਤਾ ਦਾ ਸਿਰ ਤੋਂ ਸਾਇਆ ਉੱਠਿਆ ਹੋਵੇ, ਉਹ ਬੰਦਾ ਹੋਰ ਵੀ ਬੜਾ ਕੁਝ ਸੋਚਦਾ ਹੈ, ਉਹਦਾ ਭਾਵੁਕ ਹੋਣਾ ਬਣਦਾ ਹੈ। ਜਿੰਨੇ ਪੈਸੇ ਇਕੱਠੇ ਹੋ ਗਏ ਮੇਰੇ ਭਰਾ, ਕਿਉਂਕਿ ਪੰਜਾਬੀ ਵੀਰ ਹੀ ਇਦਾਂ ਦੇ ਆ, ਉੱਥੇ ਜਦੋਂ ਬਾਹਰ ਜਾਈਦਾ ਜੇ ਉਹ ਸੌ ਕਮਾਉਂਦੇ ਆ, ਸੌ ਦੇ ਵਿੱਚੋਂ ਤੀਹ ਰੁਪਈਏ ਫਿਰ ਵੀ ਪੰਜਾਬ ਦੀ ਹੈਲਪ ਲਈ, ਪਲੇਅਰਾਂ ਲਈ, ਕੌਡੀ ਲਈ, ਜਦੋਂ ਵੀ ਕਿਤੇ ਪੰਜਾਬ ਤੇ ਕੋਈ ਵਿਪਤਾ ਪੈਂਦੀ ਆ, ਜਿਸ ਕਿਸੇ ਪਰਿਵਾਰ ਤੇ ਵਿਪਤਾ ਪੈਂਦੀ ਆ, ਜਿੰਨੀ ਜੋਗੇ ਹੈ ਪ੍ਰਵਾਸੀ ਭਰਾ, ਇੱਥੋਂ ਵਾਲੇ ਵੀਰ, ਪਿੰਡਾਂ ਦੀਆਂ ਕਮੇਟੀਆਂ, ਪ੍ਰਬੰਧਕ ਉਹ ਖੜਦੇ ਆ, ਕਿਉਂਕਿ ਗੁਰੂਆਂ ਨੇ ਆਪਾਂ ਨੂੰ ਵੱਡਿਆਂ ਨੇ ਸਿਖਾਇਆ ਹੀ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਜਿੰਨੀ ਜੋਗੇ ਹੈ ਇਹ ਦਸਵੰਝ ਕੱਢਦੇ ਆ। ਬਹੁਤ ਬਹੁਤ ਧੰਨਵਾਦ ਸਾਰੇ ਪ੍ਰਵਾਸੀ ਭਰਾਵਾਂ ਦਾ, ਐਨ ਆਰ I ਵੀਰਾਂ ਦਾ। ਤੇ ਕਿੰਨੇ ਪੈਸੇ ਇਕੱਠੇ ਜ਼ਰੂਰ ਇਹ ਦੱਸਣਾ ਜ਼ਰੂਰ ਮੇਰੇ ਵੀਰ।
ਬਹੁਤ ਬਹੁਤ ਧੰਨਵਾਦ ਹੈ ਤੇ ਅਸੀਂ ਮਾਫੀ ਵੀ ਚਾਹੁੰਦੇ ਹਾਂ, ਜਦੋਂ ਮੁੰਡਾ ਰੋਣ ਲੱਗ ਪਿਆ ਨਾ, ਤੇ ਮੇਰੇ ਤੋਂ ਥੋੜਾ ਬੋਲਿਆ ਗਿਆ, ਮੈਂ ਸ਼ਬਦ ਆਪਣੇ ਵਾਪਸ ਲੈਣਾ। ਮੈਂ ਗੱਲ ਕਹਿਤੀ ਵੀ ਆਪਾਂ ਰੇਡਾਂ ਦੇ ਜੱਫਿਆਂ ਦੇ ਕਿੰਨੇ ਕਿੰਨੇ ਹਜ਼ਾਰ ਲਾ ਦਿੰਦੇ ਆ, ਪਰ ਉਹ ਵੀਰਾਂ ਨੇ ਪਿੱਠ ਨਹੀਂ ਲੱਗਣ ਦਿੱਤੀ। ਉਹਨਾਂ ਨੇ ਉਦੋਂ ਹੀ ਕਹਿਤਾ ਵੀ ਮੇਰੇ ਵੱਲੋਂ ਦੋ ਹਜ਼ਾਰ, ਮੇਰੇ ਵੱਲੋਂ ਪੰਜ ਹਜ਼ਾਰ। ਮੈਂ ਉਹ ਮੈਥੋਂ ਗਲਤੀ ਹੋਈ ਆ, ਮੈਂ ਆਪਣੇ ਸ਼ਬਦ ਵਾਪਸ ਲੈਣਾ। ਜਦੋਂ ਮੁੰਡਾ ਰੋਣ ਲੱਗ ਪਿਆ ਨਾ, ਤਾਂ ਸਾਥੋਂ ਵੀ ਸਾਰਿਆ ਗਿਆ। ਮੈਥੋਂ ਗੁੱਸੇ 'ਚ ਕਹਿ ਹੋ ਗਿਆ ਵੀ ਯਾਰ ਆਪਾਂ ਜੱਫਿਆਂ ਤੇ ਕਿੰਨੇ ਲਾ ਦਿੰਦੇ ਆ, ਤੇ ਮੁੰਡਾ ਖੜਾ ਆਪਣੇ ਕੋਲੇ ਰੋਈ ਜਾਂਦਾ। ਮੈਨੂੰ ਮਾਫ ਕਰਿਓ, ਹੋ ਸਕਦਾ ਮੇਰੇ ਸ਼ਬਦ ਉੱਚੇ ਹੋ ਗਏ, ਪਰ ਉਹ ਮੁੰਡੇ ਦਾ ਭਲਾ ਹੋ ਗਿਆ ਯਾਰ। ਮੈਂ ਪ੍ਰਬੰਧਕਾਂ ਦਾ ਵੀ ਧੰਨਵਾਦ ਕਰਦਾ, ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜਿਨ੍ਹਾਂ ਨੇ ਦਸ ਰੁਪਏ ਤੋਂ ਲੈ ਕੇ ਹਜ਼ਾਰਾਂ ਤੱਕ ਦਿੱਤਾ ਹੈ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਪੈਸੇ ਇਕੱਠੇ ਕਰਕੇ ਆਪਾਂ ਕੋਈ ਅਹਿਸਾਨ ਨਹੀਂ ਅਸੀਂ ਉਹਦੇ ਤੇ ਕੀਤਾ, ਕਿਉਂਕਿ ਸਾਡਾ ਬੁਲਾਰਿਆਂ ਦਾ, ਸਾਡੇ ਰੈਫਰੀਆਂ ਦਾ ਜਿਹੜਾ ਘਰ ਹੈ ਨਾ, ਉਹ ਇਹ kabaddi ਵਾਲੇ ਪਲੇਅਰਾਂ ਦੇ ਸਿਰ ਤੋਂ ਚੱਲਦਾ ਹੈ। ਇਹ ਨੰਗੇ ਪਿੰਡੇ ਖੇਡਦੇ ਆ, ਜੇ ਇਹ ਖੇਡਦੇ ਸਾਡੇ ਘਰ ਤਾਂ ਚੱਲਦੇ ਆ। ਤੇ ਮੈਂ ਸਾਰਿਆਂ ਦਾ, ਪ੍ਰਬੰਧਕਾਂ ਦਾ ਦਿਲੋਂ ਧੰਨਵਾਦ ਕਰਦਾ, ਆ ਸੰਗਤ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦਸ ਰੁਪਏ ਤੋਂ ਲੈ ਕੇ ਹਜ਼ਾਰਾਂ ਰੁਪਏ ਤੱਕ ਉਹ ਮੁੰਡੇ ਦੀ ਹੈਲਪ ਕੀਤੀ ਹੈ। ਸੁਹੇਲ ਬਾਈ, ਤੁਹਾਡੀ ਸਾਰੀ ਕਮੇਟੀ ਦਾ ਧੰਨਵਾਦ ਹੈ। ਆ ਛੇ ਸੱਤ ਹਜ਼ਾਰ ਰੁਪਏ ਮੇਰੇ ਕੋਲੇ ਹੋਰ ਹੈ, ਇਹ ਵੀ ਆਪਾਂ ਵਿੱਚ ਐਡ ਕਰਨਾ ਹੈ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਵੀਰ ਜੀ ਆਉਣਗੇ ਮਾਈਕ ਦੇ ਉੱਪਰ।